ਬੇਬੇ।
ਹਾਂ ਭਾਈ।
ਤੇ ਅੱਜ ਨਾ ਕੋਈ ਵੀ ਧੀ ਵਾਲਾ ਕੋਈ ਗੀਤ ਸੁਣਾ ਦਿਓ।
ਧੀ ਵਾਲਾ ਭਾਈ ਸੁਣਾ ਦਿੰਦੀ ਹਾਂ।
ਬਾਬਲ ਵਾਲਾ, ਧੀ ਵਾਲਾ, ਕੋਈ ਮਾਵਾਂ ਵਾਲਾ ਨਾ, ਮਾਵਾਂ ਧੀਆਂ ਵਾਲਾ ਕੋਈ ਕੋਈ ਵੀ ਹੋਵੇ।
ਆਹੋ, ਹਾਂ, ਸੁਣਾ ਦਿੰਦੀ ਹਾਂ ਭਾਈ।
ਤੇ ਸੋ ਤਾਂ ਗੀਤ ਕਿੰਨੇ ਕਿੰਨੇ ਆਉਂਦੇ ਨੇ ਦੇਖ ਨਾ।
ਹਾਂ।
ਚਲੋ ਜੀ, ਆਪਾਂ ਬੇਬੇ ਜੀ ਤੋਂ ਸੁਣਦੇ ਹਾਂ ਜੀ ਗੀਤ। ਸਾਡੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ। ਤੁਹਾਡੀ ਬਹੁਤ ਬਹੁਤ ਮਿਹਰਬਾਨੀ ਕਿ ਤੁਸੀਂ ਸਾਡੀ ਵੀਡੀਓ ਨੂੰ ਸ਼ੇਅਰ ਕਰਦੇ ਹੋ ਅਤੇ ਦੇਖਦੇ ਹੋ, ਕਮੈਂਟ ਲਿਖਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ।
ਅੱਛਾ ਭਾਈ।
ਬੇਬੇ, ਚਲੋ ਸੁਣਾਓ ਗੀਤ ਹੁਣ।
ਅੱਛਾ, ਸੁਣਾਵਾਂ ਭਾਈ?
ਹਾਂ।
ਦਾਦਾ ਵਿਦਾ ਕਰੇਂਦਿਆ, ਮੈਨੂੰ ਰੱਖ ਲੈ ਅੱਜ ਦੀ ਰਾਤ ਵੇ, ਮੈਨੂੰ ਰੱਖ ਲੈ ਅੱਜ ਦੀ ਰਾਤ ਵੇ। ਨੀ ਮੈਂ ਕਿੱਕਣ ਰੱਖਾਂ ਧੀ ਮੇਰੀ ਏ, ਮੈਂ ਤਾਂ ਸੱਜਣ ਸਦਾਏ ਆਪ ਨੀ, ਮੈਂ ਤਾਂ ਸੱਜਣ ਸਦਾਏ ਆਪ ਨੀ। ਬਾਬਲ ਵਿਦਾ ਕਰੇਂਦਿਆ, ਮੈਨੂੰ ਰੱਖ ਲੈ ਅੱਜ ਦੀ ਰਾਤ ਵੇ, ਮੈਨੂੰ ਰੱਖ ਲੈ ਅੱਜ ਦੀ ਰਾਤ ਵੇ। ਨੀ ਮੈਂ ਕਿੱਕਣ ਰੱਖਾਂ ਧੀ ਮੇਰੀ ਏ, ਮੈਂ ਸੱਜਣ ਸਦਾ ਲੈ ਆਪ ਨੀ, ਮੈਂ ਤਾਂ ਸੱਜਣ ਸਦਾ ਲੈ ਆਪ ਨੀ। ਵੀਰਨ ਵਿਦਾ ਕਰੇਂਦਿਆ, ਮੈਨੂੰ ਰੱਖ ਲੈ ਅੱਜ ਦੀ ਰਾਤ ਵੇ, ਮੈਨੂੰ ਰੱਖ ਲੈ ਅੱਜ ਦੀ ਰਾਤ ਵੇ। ਨੀ ਮੈਂ ਕਿੱਕਣ ਰੱਖਾਂ ਭੈਣ ਮੇਰੀ ਏ, ਮੈਂ ਤਾਂ ਸੱਜਣ ਸਦਾ ਦੇ ਆਪ ਨੀ, ਮੈਂ ਤਾਂ ਸੱਜਣ ਸਦਾਏ ਆਪ ਨੀ। ਮਾਮਾ ਵਿਦਾ ਕਰੇਂਦਿਆ, ਮੈਨੂੰ ਰੱਖ ਲੈ ਅੱਜ ਦੀ ਰਾਤ ਵੇ, ਮੈਨੂੰ ਰੱਖ ਲੈ ਅੱਜ ਦੀ ਰਾਤ ਵੇ। ਨੀ ਮੈਂ ਕਿੱਕਣ ਰੱਖਾਂ ਭਾਣਜੀ ਮੇਰੀ ਏ, ਮੈਂ ਤਾਂ ਸੱਜਣ ਸਦਾਏ ਆਪ ਨੀ, ਮੈਂ ਤਾਂ ਸੱਜਣ ਸਦਾਏ ਆਪ ਨੀ।
ਤੇ ਬੀਬੀ, ਇਹ ਵਿਦਾ ਕਰਨ ਵੇਲੇ ਦਾ ਗੀਤ ਹੈ ਨਾ?
ਹਾਂ।
ਜਦੋਂ ਕੁੜੀ ਵਿਦਾ ਹੁੰਦੀ ਹੈ ਉਦੋਂ ਗਾਇਆ ਜਾਂਦਾ ਇਹ ਗੀਤ ਹੈ।
ਜਦ ਕੁੜੀ ਵਿਦਾ ਹੁੰਦੀ ਆ, ਜਦ ਉਹ ਜਦ ਗਾਇਆ ਜਾਂਦਾ।
ਹਾਂ, ਸੋਹਣਾ ਗੀਤ ਹੈ ਬੇਬੇ, ਹੈ ਨਾ?
ਹਾਂ।
ਤੇ ਮਤਲਬ ਕਿ ਮਾਵਾਂ ਧੀਆਂ ਵਾਲਾ ਵੀ ਹੋ ਗਿਆ ਨਾ।
ਮਾਵਾਂ ਧੀਆਂ ਵਾਲਾ ਵੀ।
ਤੇ ਮਤਲਬ ਆਪਣੀ ਮਾਂ ਨੂੰ ਨਹੀਂ ਬੇਨਤੀ ਕਰਦੀ, ਮਤਲਬ ਕਿ ਆਪਣੇ ਪਿਓ ਨੂੰ ਕਰਦੀ ਹੈ ਨਾ, ਦਾਦੇ ਨੂੰ, ਚਾਚੇ ਨੂੰ, ਚਾਚੀਆਂ ਨੂੰ, ਸਾਰਿਆਂ ਨੂੰ ਹੈ।
ਹਾਂ, ਦਾਦੇ ਨੂੰ, ਹਾਂ।
ਮਤਲਬ ਬੇਨਤੀ ਕਰਦੀ ਵੀ ਮੈਨੂੰ ਰੱਖ ਲਓ, ਹੈ ਮੇਰਾ ਜੀਅ ਨਹੀਂ ਕਰਦਾ ਵਿੱਚ ਜਾਣ ਨੂੰ, ਹੈ ਘਰੋਂ ਘਰ ਛੱਡ ਕੇ ਨਾ, ਇੰਨਾ ਮਤਲਬ ਕਿ ਆਪਦਾ ਭਰਾ ਨੂੰ ਛੱਡਣਾ।
ਪਿੰਡ 'ਚ ਰੱਖ ਦੋ। ਹਾਂ ਹਾਂ ਹਾਂ। ਅੱਗੇ ਇੰਨਾ ਟੇਹ ਹੁੰਦਾ ਕੁੜੀਆਂ ਨੂੰ, ਮੋਹ ਹੁੰਦਾ, ਮੋਹ ਹੁੰਦੇ ਤੇ।
ਹਾਂ, ਮੋਹ ਦੇਖ ਨਾ, ਚਾਚੇ ਤਾਇਆਂ ਦਾ ਵੀ ਬਹੁਤ ਮੋਹ ਹੁੰਦਾ ਸੀ, ਚਾਚੇ ਚਾਚੀਆਂ ਦਾ ਵੀ।
ਹਾਂ, ਸਾਰਿਆਂ ਦਾ।
ਹੂੰ।
ਫਿਰ ਉਹਨੂੰ ਫਿਕਰ ਹੋ ਜਾਂਦਾ ਸੀ ਵੀ ਹੁਣ ਮੈਂ ਸਾਰਿਆਂ ਨੂੰ ਛੱਡ ਕੇ ਚਲੀ ਜਾਊਂਗੀ ਨਾ।
ਬਈ ਸਾਰਿਆਂ ਨੂੰ ਛੱਡ ਕੇ ਜਾਂਦੀ ਹਾਂ, ਮੇਰਾ ਜੀਅ ਕਿਵੇਂ ਲੱਗੂ?
ਹਾਂ, ਬਹੁਤ ਸੋਹਣਾ ਗੀਤ ਬੇਬੇ।
ਪਹਿਲਾਂ ਤਾਂ ਜੀਅ ਲੱਗਦੇ ਨਹੀਂ ਸੀ ਹੁੰਦੇ।
ਹੂੰ।
ਬੀਬੀ ਸਾਡੇ ਪੀੜ੍ਹੀ ਦੀ ਡੋਰ, ਸਾਡਾ ਕੀ ਜ਼ੋਰ, ਜੋਰਾਂ ਵਾਲੇ ਲੈ ਜਾਣਗੇ।
ਹੂੰ।
ਬੀਬੀ ਸਾਡੇ ਪੀੜ੍ਹੀ ਦਾ ਪਾਵਾ, ਸਾਡਾ ਕੀ ਦਾਵਾ, ਦਾਵੇ ਵਾਲੇ ਲੈ ਜਾਣਗੇ।
ਹਾਂ, ਉਹ ਵੀ ਉਦੋਂ ਹੀ ਗਾਇਆ ਜਾਂਦਾ ਨਾ। ਹਾਂ, ਇਹ ਗੀਤ ਸਾਰੇ ਉਦੋਂ ਹੀ ਗਾਏ ਜਾਂਦੇ ਨੇ ਨਾ ਜਦੋਂ ਕੁੜੀ ਵਿਦਾ ਹੁੰਦੀ ਹੈ ਨਾ।
ਜਾਂ ਕੁੜੀ ਵਿਦਾ ਹੁੰਦੀ ਆ, ਜਦ ਗਾਉਂਦੇ ਨੇ।
ਹਾਂ ਹਾਂ, ਬਹੁਤ ਸੋਹਣਾ ਗੀਤ ਗਾਇਆ ਬੇਬੇ।
ਹੂੰ।